ਹਾਂਜੀ, ਆ ਜਾਓ ਫਿਰ ਕਰਦੇ ਹਾਂ ਗੱਲਬਾਤ ਬਾਈ। ਪ੍ਰਵਾਸੀਆਂ ਦੇ ਮੁੱਦੇ ਤੇ ਅੱਜ ਆਪਾਂ ਗੱਲ ਕਰਾਂਗੇ। ਆ ਜਾਓ ਆਪਣੇ ਦੋ ਚਾਰ ਭਰਾ ਜੁੜੋ, ਫਿਰ ਕਰਾਂਗੇ ਗੱਲਬਾਤ। ਹਾਂਜੀ, ਅੱਜ ਇੱਕ ਬਈ ਆਪਾਂ ਗੱਲ ਕਰਨ ਜਾ ਰਹੇ ਪ੍ਰਵਾਸੀਆਂ ਦੇ, ਜਿਹੜਾ ਕਿ ਮਾਮਲਾ ਦਿਨ ਬ ਦਿਨ ਭਖਦਾ ਜਾ ਰਿਹਾ, ਉਹਦੇ ਬਾਰੇ ਕਰਾਂਗੇ ਗੱਲਬਾਤ। ਆ ਜਾਓ ਆਪਣੇ ਪੰਜਾਬੀ ਭਰਾ, ਫੇਰ ਗੱਲਬਾਤ ਕਰਾਂਗੇ ਸ਼ੁਰੂ। ਪ੍ਰਵਾਸੀਆਂ ਦੇ ਮੁੱਦਿਆਂ ਨੂੰ ਲੈ ਕੇ ਲਗਾਤਾਰ ਵਿਵਾਦ ਖੜਾ ਹੋ ਰਿਹਾ ਤੇ ਉਹਦੇ ਤੇ ਗੱਲਬਾਤ ਕਰਾਂਗੇ। ਆ ਜਾਓ। ਹਾਲੇ ਤੱਕ ਤਾਂ ਕੋਈ ਨਹੀਂ ਆਇਆ।
ਫੇਰ ਬੋਲੀ ਕੇਰਾਂ, ਵੇਟ ਕਰ।
ਵੇਟ ਤਾਂ ਕਰ ਰਹੇ ਹਾਂ, ਕੱਟ ਕਾਹਤੋਂ ਹੋਈ ਜਾਂਦਾ ਯਾਰ? ਚਲ ਠੀਕ ਹੈ, ਫੋਨ ਰੱਖਣਾ ਸੀਗਾ ਕਿਤੇ। ਗਰਮੀ ਲੱਗਦੀ ਹੈ ਗੱਡੀ 'ਚ ਨਾ। ਹਾਂਜੀ, ਆਪਣਾ ਬਈ ਇੱਕ ਭਰਾ ਪਹੁੰਚ ਗਿਆ ਤੇ ਜੁੜ ਜਾਓ ਵਾਹਵਾ ਸਾਰੇ ਜਣੇ, ਫੇਰ ਆਪਾਂ ਕਰਦੇ ਹਾਂ ਗੱਲਬਾਤ ਸ਼ੁਰੂ ਪ੍ਰਵਾਸੀਆਂ ਤੇ, ਵੀ ਜਿਵੇਂ ਪੰਜਾਬ ਦੇ ਵਿੱਚ ਇੱਕ ਵਿਵਾਦ ਖੜਾ ਹੋ ਰਿਹਾ ਹੁਸ਼ਿਆਰਪੁਰ ਮਾਮਲੇ ਨੂੰ ਲੈ ਕੇ, ਤਾਂ ਮਾਮਲੇ ਕਈ ਸਾਹਮਣੇ ਆ ਰਹੇ ਆ। ਗਰਮੀ ਬੜੀ।
ਗਰਮੀ ਤਾਂ।
ਇੱਕ ਭਰਾ ਹੋਰ ਆ ਗਿਆ ਆਪਣਾ ਬਾਈ, ਤੇ ਜੁੜ ਜੋ ਕਈ ਜਣੇ, ਫਿਰ ਆਪਾਂ ਗੱਲਬਾਤ ਸ਼ੁਰੂ ਕਰਾਂਗੇ। ਸੱਤ ਜਣੇ ਹੋ ਗਏ, ਤਾਂ ਹੋਰ ਜੁੜ ਜੋ, 50 ਕੁ ਜਣੇ ਜੁੜ ਜੋ, ਫਿਰ ਆਪਾਂ ਗੱਲਬਾਤ ਸ਼ੁਰੂ ਕਰਾਂਗੇ। ਪ੍ਰਵਾਸੀਆਂ ਦੇ ਮੁੱਦੇ ਨੂੰ ਲੈ ਕੇ ਵਿਵਾਦ ਖੜਾ ਹੋਇਆ ਖੜਾ ਪੰਜਾਬ ਦੇ ਵਿੱਚ, ਦਿਨ ਬ ਦਿਨ ਮਾਮਲੇ ਭਖਦੇ ਨਜ਼ਰ ਆ ਰਹੇ ਆ। ਤੇ ਅੱਜ ਜਿਹੜੀ ਮੈਂ ਇੱਕ ਹੋਰ ਵੀਡੀਓ ਅਪਲੋਡ ਕੀਤੀ ਆਪਣੇ ਚੈਨਲ ਤੇ, ਪਿੰਡ ਦਾਨੇਵਾਲ ਦੀ ਆ ਕੋਈ, ਤੇ ਵੀ ਕੀ ਜਣੇ ਜੁੜ ਗਏ, ਤੇ ਹੋਰ ਆ ਜਾਓ ਬਈ 20।
ਲਾਇਕ ਜ਼ਰੂਰ ਕਰੀ ਚੱਲੋ ਬਾਈ, ਆਪਣੇ ਜੋ ਵੀ ਭਰਾ ਆਪਣੇ Live ਤੇ ਪਹੁੰਚੇ ਆ, ਸਾਰਿਆਂ ਦਾ ਧੰਨਵਾਦ ਆ। ਤੇ ਬਾਕੀ ਕਮੈਂਟ ਜ਼ਰੂਰ ਕਰ ਦਿਓ ਕਿੱਥੋਂ ਕਿੱਥੋਂ ਜੁੜੇ ਆ ਬਾਈ। ਫੇਰ ਆਪਾਂ ਪ੍ਰਵਾਸੀਆਂ ਦੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਸ਼ੁਰੂ ਕਰਦੇ ਹਾਂ। ਅੱਜ ਮੈਂ ਕਈ ਦਿਨਾਂ ਬਾਅਦ Live ਹੋਏ ਆ ਤੇ ਦੇਖਦੇ ਆ, ਆਪਣੇ ਭਰਾ ਜੁੜ ਜਾਓ 50 ਕੁ ਜਣੇ, ਫਿਰ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। 16 ਜਣੇ ਹੋ ਗਏ, ਜੁੜ ਜਾਓ ਬਾਈ 50 ਕੁ ਜਣੇ, ਫਿਰ ਗੱਲਬਾਤ ਕਰਦੇ ਹਾਂ ਸ਼ੁਰੂ। Live ਨੂੰ ਚੱਲਦੇ ਚੱਲਦੇ ਵੀ ਸ਼ੇਅਰ ਕਰ ਦਿਓ। ਪ੍ਰਵਾਸੀਆਂ ਦੇ ਮੁੱਦਿਆਂ ਨੂੰ ਲੈ ਕੇ ਅੱਜ ਆਪਾਂ ਸਾਰੀ ਗੱਲਬਾਤ ਸਾਂਝੀ ਕਰਨੀ ਹੈ, ਆਪਣੇ ਪੰਜਾਬੀ ਭੈਣ ਭਰਾ ਜੋ ਵੀ ਆਪਣੇ ਨਾਲ ਜੁੜੇ ਅੱਜ। ਤੇ ਆਪਾਂ Live ਕਰਾਂਗੇ ਸਿਰਫ 40 ਕੁ ਮਿੰਟ। ਜੁੜ ਜਾਓ ਵਾਹਵਾ ਸਾਰੇ ਜਣੇ, ਫਿਰ ਕਰਦੇ ਹਾਂ ਗੱਲਬਾਤ ਸ਼ੁਰੂ। ਆ ਜਾਓ ਭਰਾਵਾ, ਚੰਗੀ ਗੱਲਬਾਤ ਗੱਲ ਕਰਦੇ ਆ ਨਾ ਕੋਈ ਪੰਜਾਬ ਦੀ, ਉਦੋਂ ਨਹੀਂ ਕੋਈ ਆਉਂਦਾ। ਹੋਰ ਕੋਈ ਵੀਡੀਓ ਅਪਲੋਡ ਕਰ ਦੋ ਕੋਈ ਲੰਡੀਆਂ ਲੱਚੀਆਂ, ਭੱਜ ਭੱਜ ਕੇ ਦੇਖਦੇ ਆ। 18 ਜਣੇ ਆ ਗਏ ਬਾਈ, ਤੇ ਜੁੜ ਜਾਓ 20-30 ਜਣੇ, ਫੇਰ ਗੱਲ ਆਪਾਂ ਕਰਦੇ ਹਾਂ ਸ਼ੁਰੂ। 30 ਕੁ ਜਣੇ ਜੁੜ ਜਾਓ ਤੇ ਕਮੈਂਟ ਜ਼ਰੂਰ ਕਰੋ ਬਾਈ, ਕੌਣ ਕੌਣ ਬਾਈ ਆਪਣੇ ਜਿਹੜੇ Live ਤੇ ਪਹੁੰਚੇ ਆ ਵੀ ਕਿੱਥੋਂ ਕਿੱਥੋਂ ਆ ਬਾਈ, ਕਮੈਂਟ ਜ਼ਰੂਰ ਕਰੋ। ਨਾਲ ਨਾਲ ਲਾਈਕ ਵੀ ਕਰ ਦਿਓ, ਲਾਈਕ 3 ਹੀ ਆ, 18 ਜਣੇ ਆ ਗਏ ਯਾਰ ਤੇ ਲਾਈਕ 3 ਹੀ ਆ। ਕਮੈਂਟ ਜ਼ਰੂਰ ਕਰੋ ਬਾਈ, ਜਿਹੜੇ ਜਿਹੜੇ ਵੀ ਆਪਣੇ ਭਰਾ ਆਪਣੇ Live ਤੇ ਆਏ ਆ। 9 ਰਹਿ ਗਏ, ਲੈ ਫਿਰ ਵਗ ਜਾਂਦੇ ਆ। ਇਹ ਗੱਲ ਲੱਖੇ ਸਿਧਾਣੇ ਵਾਲੀ ਗੱਲ ਸਹੀ ਆ। ਪੰਜਾਬ ਦੀ ਗੱਲ ਕੋਈ ਸੁਣ ਜੀ ਨਹੀਂ ਹੈਗਾ। ਹੋਰ ਕੁਝ ਦੱਸਦਾ ਹੁੰਦਾ ਇੱਥੇ ਮੈਂ ਕੋਈ ਤਾਂ ਫੇਰ ਜ਼ਰੂਰੀ ਜ਼ਰੂਰ ਖੜਨਾ ਸੀ, ਹਨਾ। ਹੁਣ ਪ੍ਰਵਾਸੀਆਂ ਨੂੰ ਲੈ ਕੇ ਬਈ ਆਪਾਂ ਗੱਲਬਾਤ ਸ਼ੁਰੂ ਕਰਦੇ ਆਂ, ਕਿਉਂਕਿ ਫਿਰ ਆਪਣੇ ਭਰਾ ਕਈ ਆਉਂਦੇ ਆ ਤੇ ਭੱਜ ਜਾਂਦੇ ਹਨਾ, ਵੀ ਕੁਝ ਦੱਸਦਾ ਤਾਂ ਹੈ ਨਹੀਂ। ਗੱਲ ਪੰਜਾਬ ਦੇ ਵਿੱਚ ਜਿਹੜਾ ਵਿਵਾਦ ਖੜਾ ਹੋਇਆ ਖੜਾ ਪ੍ਰਵਾਸੀਆਂ ਨੂੰ ਲੈ ਕੇ, ਤੁਹਾਡਾ ਕੀ ਕਹਿਣਾ ਬਈ? ਕਿਉਂਕਿ ਪੰਜਾਬ ਦੇ ਸਾਡੇ ਕਈ ਸਾਡੇ ਜਿਹੜੇ ਆਪਾਂ ਕਹੀਏ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ, ਹੁਣ ਉਹਨਾਂ ਦਾ ਵੀ ਕਹਿਣਾ ਇਹ ਆ ਵੀ ਇਹਨਾਂ ਨੂੰ ਬਾਹਰ ਕੱਢੋ ਪੰਜਾਬ ਚੋਂ, ਕਿਉਂਕਿ ਹੁਸ਼ਿਆਰਪੁਰ ਮਾਮਲੇ ਤੋਂ ਬਾਅਦ ਜਿਹੜੀ ਬੱਚੇ ਨਾਲ ਘਟਨਾ ਵਾਪਰੀ ਆ, ਫਿਰ ਜਲੰਧਰ ਦੇ ਵਿੱਚ ਵਾਪਰੀ ਆ, ਫਿਰ ਇੱਕ ਸਾਡੇ ਪੰਜਾਬੀ ਨੂੰ ਆਟੋ ਵਾਲੇ ਭਈਏ ਨੇ ਮਾਰ ਕੇ ਤੇ ਉਹਦੀਆਂ ਅੱਖਾਂ ਵੀ ਅੱਖਾਂ ਤੱਕ ਕੱਢਤੀਆਂ ਸੀ, ਉਹ ਵੀ ਉੱਥੇ ਥਾਂ ਤੇ ਹੀ ਮਰ ਗਿਆ। ਵੀ ਦਿਨ ਬ ਦਿਨ ਘਟਨਾ ਵਾਪਰ ਰਹੀਆਂ। ਇੱਕ ਅੱਜ ਮੈਂ ਦਾਨੇ ਵਾਲੇ ਪਿੰਡ ਦੇ ਵਿੱਚ ਘਟਨਾ ਹੋਰ ਵਾਪਰ ਗਈ। ਇੱਕ ਆਟੋ ਚਲਾਉਂਦਾ ਆਪਣਾ ਪੰਜਾਬੀ ਸਰਦਾਰ, ਉਹਨੂੰ ਨਾਲੇ ਤਾਂ ਉਹਦੀ ਦਸਤਾਰ ਲਾਤੀ ਬਈਆਂ ਨੇ। ਤਾਂ ਇਹ ਮਾਮਲਾ ਲੈ ਕੇ ਆਪਾਂ ਸਾਰੀਆਂ ਗੱਲਾਂ ਬਾਤਾਂ ਸ਼ੁਰੂ ਕਰਨੀਆਂ। ਆਪਣੇ 22-23 ਜਣੇ ਜੁੜ ਗਏ ਤੇ ਹੁਣ ਆਪਾਂ ਗੱਲ ਕਰਦੇ ਹਾਂ ਬਈ ਸ਼ੁਰੂ। ਹੁਣ ਵੀ ਤੁਹਾਡਾ ਕੀ ਕਹਿਣਾ, ਪਹਿਲਾਂ ਤਾਂ ਕਮੈਂਟ ਕਰੋ ਬਈ ਜਰੂਰ ਵੀ ਜਿੱਥੇ ਜਿੱਥੋਂ ਤੁਸੀਂ ਵੀ ਜੁੜੇ ਹੋ ਆਪਣੇ ਨਾਲ, ਤਾਂ ਫਿਰ ਆਪਾਂ ਅੱਗੇ ਗੱਲਬਾਤ ਸ਼ੁਰੂ ਕਰਦੇ ਹਾਂ, ਕਿਉਂਕਿ ਵਿਵਾਦ ਖੜਾ ਹੋਇਆ ਖੜਾ ਪ੍ਰਵਾਸੀਆਂ ਨੂੰ ਲੈ ਕੇ।
ਹੁਣ ਕਈ ਆਪਣੇ ਪੰਜਾਬੀ ਕਹਿੰਦੇ ਆ ਵੀ ਇਹਨਾਂ ਨੂੰ ਬਾਹਰ ਕੱਢੋ, ਤੇ ਜਿਹੜੇ ਕਿਸਾਨ ਭਰਾ ਉਹਨਾਂ ਦੇ ਹੱਕ ਦੇ ਵਿੱਚ ਹੋ ਰਹੇ ਆ। ਤੇ ਹੁਣ ਜਿਹੜਾ ਕਿ ਜੋਨੀ ਬਾਬੇ ਦੀ ਵੀ ਵੀਡੀਓ ਆ ਰਹੀ ਆ, ਉਹਨਾਂ ਕਹਿਣਾ ਇਹ ਆ ਭਾਈ 1984 ਦੇ ਵਿੱਚ ਸਾਡੇ ਸਿੱਖਾਂ ਦੀ ਗਿਣਤੀ ਘੱਟ ਸੀ ਤੇ ਇਹਨਾਂ ਦੀ ਜ਼ਿਆਦਾ ਸੀ, ਉਦੋਂ ਬਹੁਤ ਦੰਗੇ ਹੋਏ ਆ। ਹੁਣ ਕਈਆਂ ਦਾ ਤਾਂ ਕਹਿਣਾ ਇਹ ਆ ਵੀ ਇਹਨਾਂ ਨੂੰ ਕੱਢਣਾ ਪੰਜਾਬ ਚੋਂ ਜ਼ਰੂਰੀ ਬਣਦਾ, ਕਿਉਂਕਿ ਸਾਡੇ ਪੰਜਾਬ ਦਾ ਮਾਹੌਲ ਬਈ ਦਿਨ ਬ ਦਿਨ ਖਰਾਬ ਹੋ ਰਿਹਾ, ਸਾਡੇ ਬੱਚੇ ਸੁਰੱਖਿਅਤ ਹੈ ਨਹੀਂ, ਸਾਡੇ ਬੱਚੇ ਨੇ ਸਕੂਲ ਵੀ ਜਾਣਾ, ਕੀ ਪਤਾ ਰਸਤੇ 'ਚ ਕਿੱਥੇ ਕਿਤੇ ਦਰਿੰਦਾ ਖੜਾ ਹੋਵੇ, ਕਦੋਂ ਵੀ ਕੁਝ ਵੀ ਹੋ ਸਕਦਾ। ਤਾਂ ਹੁਣ ਇਹ ਮਾਮਲੇ ਨੂੰ ਲੈ ਕੇ ਜਿਹੜੀ ਬਈ ਹੁਣ ਸੋਡਾ ਕੀ ਕਹਿਣਾ, ਪਹਿਲਾਂ ਤਾਂ ਹਜੇ ਤੱਕ ਕਿਸੇ ਵੀ ਭਰਾ ਦਾ ਕਮੈਂਟ ਨਹੀਂ ਆਇਆ ਬਾਈ, ਇੱਕ ਵੀ ਕਮੈਂਟ ਜ਼ਰੂਰ ਕਰ ਦਿਓ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚਦੀ ਹੈ ਜਾਂ ਨਹੀਂ ਪਹੁੰਚਦੀ ਬਾਈ, ਮੈਨੂੰ ਬਿਲਕੁਲ ਨਹੀਂ ਪਤਾ ਲੱਗ ਰਿਹਾ ਹਜੇ ਤੱਕ ਵੀ ਆਵਾਜ਼ ਪਹੁੰਚਦੀ ਹੈ ਜਾਂ ਨਹੀਂ ਪਹੁੰਚਦੀ। Welcome ਆਪਣੇ ਬਈ ਤੁਹਾਡਾ ਚੈਨਲ ਤੇ ਸਾਰਿਆਂ ਦਾ। ਕਮੈਂਟ ਜ਼ਰੂਰ ਕਰੋ ਵੀ ਆਵਾਜ਼ ਪਹੁੰਚਦੀ ਹੈ ਸਹੀ, ਆਪਾਂ Live ਹੋ ਰਹੇ ਹਾਂ ਕਿ ਮੈਂ ਇਕੱਲਾ ਹੀ ਬੋਲੀ ਜਾਵਾਂ ਕਿਤੇ, ਹਨਾ। ਤੇ ਊਂ ਆਪਣੇ ਭਰਾ ਜੁੜ ਗਏ ਜਿਹੜੇ ਬਈ, ਸਾਰਿਆਂ ਦਾ ਧੰਨਵਾਦ ਕਰਦੇ ਆ। ਤੇ ਹੁਣ ਆਪਣੇ ਅੱਜ ਦਾ ਵਿਵਾਦ ਜਿਹੜਾ ਪੰਜਾਬ ਦੇ ਵਿੱਚ ਖੜਾ ਹੋ ਰਿਹਾ ਪ੍ਰਵਾਸੀਆਂ ਨੂੰ ਲੈ ਕੇ, ਇਹਦੇ ਤੇ ਗੱਲਬਾਤ ਕਰਨੀ ਆ। ਹਾਂਜੀ, ਧੰਨਵਾਦ ਜੀ, ਆਪਣੇ ਬਾਈ ਨੇ ਇੱਕ ਨੇ ਕਮੈਂਟ ਕਰਤਾ, ਸਿੱਧੂ RIK ਰਾਕਾ ਸਿੱਧੂ। ਹਾਂਜੀ ਭਾਈ ਸਿੱਧੂ ਸਾਹਿਬ ਜੀ, ਧੰਨਵਾਦ ਜੀ ਤੁਹਾਡਾ, ਅਸੀਂ ਵੀ ਸਿੱਧੂ ਹੀ ਹਾਂ ਵੈਸੇ, ਸਿੱਧੂ ਗੋਤ ਬਹੁਤ ਆ। ਤੇ ਕਿੱਥੋਂ ਤੁਸੀਂ ਆਪਣਾ ਕਮੈਂਟ ਵੀ ਜ਼ਰੂਰ ਕਰੋ ਵੀ ਕਿਹੜੇ ਸ਼ਹਿਰ ਤੋਂ ਆ, ਜਿੱਥੋਂ Live ਆਪਣੇ ਭਰਾ ਦੇਖ ਰਹੇ ਆ। ਤੇ ਹੁਣ ਪ੍ਰਵਾਸੀਆਂ ਨੂੰ ਲੈ ਕੇ ਜਿਹੜੀ ਗੱਲਬਾਤ ਆਪਾਂ ਕਰ ਰਹੇ ਆ ਬਾਈ, ਤੁਹਾਡਾ ਕੀ ਕਹਿਣਾ ਇਹਨਾਂ ਬਾਰੇ? ਕਿਉਂਕਿ ਹੁਣ ਜੇ ਗੱਲ ਕਰੀਏ ਜਲੰਧਰ ਮਾਮਲੇ ਨੂੰ ਲੈ ਕੇ 6 ਸਾਲ ਦੀ ਬੱਚੀ ਨਾਲ ਜਿਹੜਾ ਕਿ ਇੱਕ ਬੇਹੂਦਾ ਕਰਤੂਤ ਕੀਤੀ ਜਾਂਦੀ ਹੈ ਪ੍ਰਵਾਸੀਆਂ ਵੱਲੋਂ। ਹੁਣ ਇਹ ਲੋਕਾਂ ਨੂੰ ਮੈਂ ਪਹਿਲਾਂ ਅਪੀਲ ਕਰਦਾ ਸਾਰਿਆਂ ਨੂੰ, ਪੰਜਾਬੀਆਂ ਨੂੰ, ਵੈਸੇ ਤਾਂ ਮੈਂ ਹਰ ਰੋਜ਼ ਕਹਿਣਾ ਹੀ ਹੁੰਦਾ ਵੀਡੀਓ 'ਚ ਵੀ ਬਈ ਜਿਹੜੇ ਲੋਕ ਕਹਿੰਦੇ ਆ ਸਾਡੇ ਘਰਾਂ ਦੇ ਵਿੱਚ 20 ਸਾਲ ਹੋ ਗਏ ਜੀ ਇਹਨਾਂ ਨੂੰ, ਆਪਾਂ ਜਿਹੜਾ ਕੋਈ ਪੰਜਾਬੀ ਬੰਦਾ ਹੋਊ ਤਾਂ ਆਪਾਂ ਘਰ-ਬਾਰ ਛੱਡ ਕੇ ਬੇਨਚਿੱਤੇ ਹੋ ਕੇ ਵਗ ਜਾਂਦੇ ਹਨਾ। ਝੇਪ ਵੀ ਮੰਨਦੇ ਆ ਪੰਜਾਬੀ ਤਾਂ ਬੰਦੇ ਆਪਣੇ, ਕਹਿੰਦੇ ਵੀ ਚਲੋ ਜਿਹੜੇ ਘਰਾਂ ਦੇ ਵਿੱਚ ਸੀਰੀ ਰਲਦੇ ਆ ਲੰਬੇ ਸਮੇਂ ਤੋਂ, ਝੇਪ ਮੰਨਦੇ ਆ, ਚਾਚਾ ਤਾਇਆ ਕਹਿੰਦੇ ਹਨਾ, ਜਿਵੇਂ ਵੀ ਲਾ ਲਓ, ਸ਼ੁਰੂ ਤੋਂ ਆਪਣੇ ਜਿਵੇਂ ਹੁੰਦਾ ਪੰਜਾਬੀ ਬੰਦਾ ਨਹੀਂ ਇੰਨਾ ਮਾੜਾ ਕਰਦਾ ਕਿਸੇ ਦੇ। ਤੇ ਭਈਏ ਭੇਤ ਲੈ ਕੇ, ਸਾਰੇ ਘਰ ਦਾ ਭੇਤ ਲੈ ਕੇ ਕਦੋਂ ਵੀ ਕਿਸੇ ਨੂੰ ਵੀ ਇਹ ਆਪਣੇ ਬੰਨੀਓ ਬਈ ਟਾਰਗੇਟ ਕਰ ਸਕਦੇ ਕਿਸੇ ਨੂੰ ਵੀ। ਜੇ ਘਰ ਸੁੰਨਾ ਦਿਸ ਗਿਆ ਇਹਨਾਂ ਨੂੰ, ਚਾਹੇ ਕੋਈ ਬਜ਼ੁਰਗ ਆਪਣਾ ਘਰੇ ਆਏ ਨਹੀਂ ਪਤਾ ਕਿਸੇ ਨੂੰ, ਕਈ ਜਗ੍ਹਾ ਤੇ ਹੋਇਆ ਵੀ ਆ, ਲੁੱਟ ਮਾਰ ਕਰਕੇ ਤੇ ਫਰਾਰ ਹੋ ਜਾਂਦੇ ਸਾਰੇ ਘਰ ਦਾ ਭੇਤ ਲੈ ਕੇ, ਲੰਬਾ ਸਮਾਂ ਰਹਿੰਦੇ ਆ ਪਹਿਲਾਂ, ਤੇ ਕਈ ਥਾਂ ਤੇ ਇਹ ਘਟਨਾਵਾਂ ਵਾਪਰ ਜਾਂਦੀਆਂ ਦਿਨ ਬ ਦਿਨ। ਤੇ ਹੁਣ ਤੁਸੀਂ ਮਾਮਲੇ ਦੇਖ ਹੀ ਰਹੇ ਹੋ ਜਿਹੜਾ ਕਿ ਬਈ ਇਹ ਹੁਸ਼ਿਆਰਪੁਰ ਦੇ ਮਾਮਲੇ ਨੇ ਹੁਣ ਸਾਡੇ ਪੰਜਾਬ ਦੇ ਵਿੱਚ ਇੱਕ ਐਸੀ ਅੱਗ ਲਾਤੀ, ਹੁਣ ਪ੍ਰਵਾਸੀਆਂ ਨੂੰ ਕੱਢਣਾ ਜ਼ਰੂਰੀ ਬਣਦਾ। ਸਿਰਸਾ ਪੰਜਾਬ, ਹਾਂਜੀ ਹਾਂਜੀ, ਧੰਨਵਾਦ ਜੀ। ਅਸੀਂ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ, ਤੁਹਾਡੇ ਲਾਗੇ ਹੀ ਆ, ਥੋੜੀ ਜਿਹੀ ਦੂਰ। ਧੰਨਵਾਦ ਜੀ ਤੁਹਾਡਾ ਸਿੱਧੂ ਸਾਹਿਬ ਜੀ। ਤੇ ਹੁਣ ਆਪਾਂ ਇਹੀ ਕਹਿਣਾ ਚਾਹੁੰਦੇ ਆ ਬਈ ਪ੍ਰਵਾਸੀਆਂ ਨੂੰ ਲੈ ਕੇ ਜਿਹੜਾ ਹੁਣ ਮਾਮਲਾ ਖੜਾ ਹੋਇਆ ਖੜਾ, ਹੁਣ ਬਸ ਆਵਾਜ਼ ਇੱਕੋ ਹੀ ਹੈ ਸਾਡੇ ਪੰਜਾਬੀਆਂ ਦੀ ਤੇ ਸਾਡੇ ਨਿਹੰਗ ਸਿੰਘਾਂ ਤਾਂ ਇਹੀ ਕਹਿਣਾਗਾ ਵੀ ਇਹਨਾਂ ਨੂੰ ਬਾਹਰ ਕੱਢੋ। ਤੇ ਕਿਸਾਨ ਆ, ਇਹਨਾਂ ਦਾ ਕਹਿਣਾ ਤੇ ਇਹ ਸਾਡਾ ਇਹਨਾਂ ਬਿਨਾਂ ਜੀ ਗੱਡੀ ਨਹੀਂ ਚੱਲਣੀ। ਸਾਡੇ ਜਿਹੜੇ ਕਿਸਾਨ ਭਰਾ ਗਏ, ਬੱਚੇ ਬਾਹਰ ਭੇਜਤੇ, ਹੁਣ ਸਿੱਧਾ ਨਹੀਂ ਕਹਿੰਦੇ ਭਾਈ ਸਾਡੇ ਤਾਂ ਲੱਤਾਂ ਬਾਹਾਂ ਨਹੀਂ ਕੰਮ ਕਰਦੀਆਂ। ਕਿਉਂ ਭਾਈ ਜੇ ਇਹ ਪ੍ਰਵਾਸੀ ਕਿਤੇ ਆਉਣ, ਜੇ ਉਧਰ ਪੰਜਾਬ ਦੇ ਵਿੱਚ ਛੱਡ ਕੇ ਆਪਣੇ ਐਡੀ ਦੂਰੋਂ ਆਉਂਦੇ ਆ, ਇਹ ਪੰਜਾਬ 'ਚ ਆਉਂਦੇ ਆ ਆਪਦਾ ਸ਼ਹਿਰ ਛੱਡ ਕੇ, ਜੇ ਕਿਤੇ ਇਹ ਸਰਕਾਰ ਨੇ ਲਾਗੂ ਕਰਤਾ ਆਉਣਾ ਜਾਣਾ ਬੰਦ ਆ, ਤਾਂ ਫੇਰ ਵੀ ਤਾਂ ਸਾਰੂਗੀ। ਜੇ ਇਹ ਪ੍ਰਵਾਸੀਆਂ ਦਾ ਆਉਣਾ ਜਾਣਾ ਬੰਦ ਹੀ ਹੋ ਗਿਆ ਕਿਸੇ ਤਰੀਕੇ ਨਾਲ, ਤਾਂ ਫੇਰ ਕਿਹੜਾ ਤੁਸੀਂ ਮੰਨ ਕੇ ਚਲੋ ਵੀ ਕੰਮ ਨਹੀਂ ਕਰਨਾ। ਜਾਂ ਕੋਈ ਇੱਥੇ ਆਪਣੇ ਹੁਣ ਬੱਚੇ ਬਾਹਰ ਭੇਜ ਦਿੰਦੇ ਹੋ, ਫਿਰ ਕਹਿੰਦੇ ਹੋ ਅਸੀਂ ਸਾਡੇ ਤੋਂ ਕੰਮ ਨਹੀਂ ਹੁੰਦਾ ਜੀ, ਇਹ ਨਹੀਂ ਹੁੰਦਾ ਜੀ। ਤਾਂ ਬਾਈ ਇਸ ਮਾਮਲੇ ਨੂੰ ਲੈ ਕੇ ਅੱਜ ਗੱਲਬਾਤ ਆਪਾਂ ਤੁਹਾਡੇ ਨਾਲ ਕਰਨ ਜਾ ਰਹੇ ਹਾਂ ਵੀ ਇਹ ਸੋਚ ਛੱਡ ਦੋ ਵੀ ਪ੍ਰਵਾਸੀਆਂ ਨੂੰ ਰੱਖਣਾ ਸੀ ਜ਼ਰੂਰੀ ਹੈਗਾ। ਜ਼ਰੂਰੀ ਨਹੀਂ ਹੈਗੇ ਵੀ ਪ੍ਰਵਾਸੀ ਆਪਾਂ ਭਾਈ ਘਰਾਂ 'ਚ ਵਾੜੋਗੇ ਤਾਂ ਬਾਅਦ ਦੇ ਵਿੱਚ ਇਹ ਭੇਤ ਲੈ ਕੇ ਕੁਝ ਵੀ ਹੋ ਜਾਂਦਾ, ਸਾਰਿਆਂ ਨੂੰ ਪਤਾ। ਪਰ ਹੁਣ ਆਪਾਂ ਜਿੱਥੇ ਗੱਲ ਹੁਣ ਵੀਡੀਓ ਸਾਹਮਣੇ ਆ ਰਹੀਆਂ, ਜਿੱਥੇ ਲੋਕ ਹੁਣ ਇਹ ਕਹਿੰਦੇ ਆ ਵਿੱਚ ਕੁਝ ਇਹਨਾਂ ਦੇ ਹੱਕ ਦੇ ਵਿੱਚ ਵੀ ਖੜੇ ਹੋ ਜਾਂਦੇ ਹਨਾ, ਤਾਂ ਇਹ ਬਈ ਸਾਡੇ ਪੰਜਾਬੀਆਂ 'ਚ ਘਾਟ ਵੀ ਹੈ ਥੋੜੀ ਜੀ। ਹੁਣ ਅੱਧੇ ਲੋਕ ਕਹਿੰਦੇ ਆ ਵੀ ਨਾ ਜੀ ਸਾਡਾ ਤਾਂ ਇਹਨਾਂ ਬਿਨਾਂ ਘਰ ਨਹੀਂ ਚੱਲਦਾ, ਤੇ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਸਾਡੇ ਬੱਚਿਆਂ ਨਾਲ, ਛੋਟੇ ਛੋਟੇ ਬੱਚੇ ਸਾਡੇ ਸੇਫ ਨਹੀਂ ਹੈਗੇ, ਤਾਂ ਇਸ ਕਰਕੇ ਬਈ ਦਿਨ ਬ ਦਿਨ ਇਹ ਮਾਮਲੇ ਖੜੇ ਹੋ ਰਹੇ ਆ। ਤਾਂ ਤੁਹਾਡਾ ਕੀ ਕਹਿਣਾ ਬਈ, ਕਮੈਂਟ ਤੁਸੀਂ ਵੀ ਜ਼ਰੂਰ ਰੱਖੋ ਪ੍ਰਵਾਸੀਆਂ ਬਾਰੇ। ਆਪਣੇ ਭਰਾ ਇੱਕ ਗੱਡੀ 'ਚ ਗਰਮੀ ਆ ਬਾਹਲੀ। ਝੰਡੇ ਹਾਂ ਗੱਡੀ ਦੇ ਏਸੀ ਸਾਡੇ।